ਤੇ ਲਿਖਿਆ ਹੋਇਆ ਹੈ ਗੇਟ ਖੁੱਲ੍ਹਣ ਦਾ ਸਮਾਂ, ਬੈਨਰ ਲੱਗਿਆ ਹੋਇਆ ਬਕਾਇਦਾ। ਇਹ ਹੈ ਜੀ Sidhu mose wala ਦੀ ਸਮਾਧ ਦਾ ਬਾਹਰਲਾ ਦ੍ਰਿਸ਼। ਬਹੁਤ ਵੱਡੀ ਪਾਰਕਿੰਗ ਬਣ ਗਈ ਹੈ, ਜਿੱਥੇ ਤੁਹਾਨੂੰ ਕਾਰ, ਮੋਟਰਸਾਈਕਲ ਪਾਰਕ ਕਰਨ ਦੇ ਵਿੱਚ ਕੋਈ ਵੀ ਦਿੱਕਤ ਹੈ ਨਹੀਂ ਆਵੇਗੀ। ਇਸ ਦੇ ਨਾਲ ਹੀ ਬਾਹਰ ਬਹੁਤ ਸਾਰੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ, ਜਿੱਥੋਂ ਤੁਸੀਂ ਸਿੱਧੂ ਮੂਸੇਵਾਲੇ ਦੇ ਪੋਸਟਰ ਆਦਿ ਖਰੀਦ ਸਕਦੇ ਹੋ। ਇਹ ਬਹੁਤ ਹੀ ਵਧੀਆ ਵਿਊ ਹੈ। ਤੇ ਉਸ ਤੋਂ ਬਾਅਦ ਜੇ ਜਦੋਂ ਤੁਸੀਂ ਮੇਨ ਗੇਟ ਤੋਂ ਅੰਦਰ ਜਾਓਗੇ ਤਾਂ ਇਹ ਅੰਦਰਲਾ ਵਿਊ ਆ ਸਾਰਾ ਸਮਾਧ ਦੇ। ਇਹ ਚਾਰੇ ਪਾਸੇ ਗਲਾਰਨਾਂ ਲਾ ਦਿੱਤੀਆਂ ਗਈਆਂ, ਗਲਾਰਨਾਂ ਲਾ ਕੇ ਉਹਨਾਂ 'ਤੇ ਟਰੀ ਕਲਰ, ਯਾਨੀ ਕਿ ਤਿੰਨ ਤਿੰਨ ਰੰਗ ਦਾ ਪੇਂਟ ਕੀਤਾ ਗਿਆ। ਦੇਖੋ, ਕੱਪ ਦੋ ਸੌ ਪਚਾਨਵੇਂ ਕੱਪ 'ਤੇ ਪ੍ਰਿੰਟ ਹੈ। ਸਾਰੇ ਕੱਪਾਂ ਦੇ ਸਿੱਧੂ ਮੂਸੇਵਾਲੇ ਦੀ ਤਸਵੀਰ ਪੇਂਟ ਕੀਤੀ ਗਈ ਹੈ। ਸਿੱਧੂ ਮੂਸੇਵਾਲੇ ਦੇ ਉਨਾਹਠ ਗਿਆਰਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਖਿਡੌਣੇ ਦੇ ਰੂਪ 'ਚ। ਇਹ ਰਸਤਾ ਜਿਹੜਾ ਸਿੱਧੂ ਮੂਸੇਵਾਲੇ ਦੀ ਸਮਾਧ ਨੂੰ ਜਾਂਦਾ ਹੈ, ਸਮਾਰਕ ਨੂੰ ਇਹ ਰਸਤਾ ਦਿੱਤਾ ਜਾਂਦਾ। ਇਹ ਸਾਈਡਾਂ 'ਤੇ ਪਾਰਕ ਬਣਾ ਦਿੱਤਾ ਗਿਆ ਹੈ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਸਾਰਾ ਇਹ ਕੱਚਾ ਸੀਗਾ। ਇੱਥੇ ਸਿਰਫ ਜਿੱਥੇ ਸਮਾਰਕ ਬਣਿਆ ਹੋਇਆ ਸੀਗਾ ਉਨੀ ਕੁ ਥਾਂ ਪੱਕੀ ਸੀ। ਹੁਣ ਪਰਿਵਾਰ ਵੱਲੋਂ ਸਾਰਾ ਇਹ ਪੱਕਾ ਬਣਾ ਦਿੱਤਾ ਗਿਆ ਅਤੇ ਉੱਥੇ ਦੁਕਾਨਾਂ ਵੀ ਬਹੁਤ ਸਾਰੀਆਂ ਲੱਗੀਆਂ। ਹੁਣ ਅਸੀਂ ਅੱਗੇ ਨੂੰ ਵਧੀਆ ਤਾਂ ਅੱਗੇ ਸਾਨੂੰ ਸਮਾਰਕ ਦਿਖਾਈ ਦਿੰਦਾ ਅਤੇ ਉਹ ਟਾਹਲੀ ਦਿਖਾਈ ਦਿੰਦੀ ਹੈ, ਜਿਸ 'ਤੇ ਜ਼ਿਕਰ ਉਸਨੇ ਆਪਣੇ ਗਾਣਿਆਂ ਵਿੱਚ ਕੀਤਾ ਹੈ, ਟਾਹਲੀ ਵਾਲੇ ਖੇਤ ਸਿਵਾ ਬਲੂਆ। ਉਹ ਇਹ ਉਹੀ ਟਾਹਲੀ ਹੈ ਜੀ ਜਿਹੜੀ ਸਮਾਰਕ ਦੇ ਕੋਲ ਹੈ, ਜਿੱਥੇ ਸਿੱਧੂ ਮੂਸੇਵਾਲੇ ਦਾ ਸੰਸਕਾਰ ਕੀਤਾ ਗਿਆ ਅਤੇ ਉੱਥੇ ਹੀ ਉਸਦਾ ਸਮਾਰਕ ਬਣਾਇਆ ਗਿਆ। ਇਹ ਸਮਾਰਕ ਦੇ ਜੇ ਅੰਦਰੋਂ ਦੇਖੀਏ ਤਾਂ ਬਾਹਰ ਬਹੁਤ ਸਾਰੀਆਂ ਦੁਕਾਨਾਂ ਨਜ਼ਰ ਆਉਣਗੀਆਂ, ਜਿਸ 'ਤੇ ਪੋਸਟਰ ਵਗੈਰਾ ਮਿਲਦੇ ਆ। ਅਤੇ ਹੁਣ ਆਪਾਂ ਬਿਲਕੁਲ ਸਮਾਧ ਦੇ ਕੋਲੇ ਪਹੁੰਚ ਗਏ ਹਾਂ ਜੀ। ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦਾ ਜਿਹੜਾ ਬੁੱਤ ਹੈ ਉਹ ਸਾਨੂੰ ਦਿਖਾਈ ਦਿੰਦਾ। ਉਸ ਦੇ ਨਾਲ ਹੀ ਇੱਕ ਛੋਟਾ ਬੁੱਤ ਲੱਗਿਆ ਹੋਇਆ, ਉਹ ਫੈਨ ਜਿਹਨੇ ਬਾਅਦ 'ਚ ਡੋਨੇਟ ਕੀਤਾ। ਪਹਿਲਾਂ ਵੱਡੇ ਬੁੱਤ ਹੀ ਲੱਗਿਆ ਸੀਗਾ ਜਦੋਂ ਸਟਾਰਟਿੰਗ ਦੇ ਵਿੱਚ ਸਮਾਧ ਬਣੀ ਸੀਗੀ। ਇਸ ਦੇ ਪਿੱਛੇ ਇੱਕ ਬਹੁਤ ਵੱਡਾ ਪੋਸਟਰ ਹੈ, ਜਿਸ 'ਤੇ ਸਿੱਧੂ ਮੂਸੇਵਾਲਾ ਦੇ ਕੁਛ ਗਾਣਿਆਂ ਦੇ ਸਾਰ ਅੰਸ਼, ਕੁਛ ਅੰਸ਼ ਲਿਖੇ ਗਏ ਹੈ, ਸਿੱਧੂ ਮੂਸੇਵਾਲੇ ਬਾਰੇ ਲਿਖਿਆ ਗਿਆ ਹੈ ਅਤੇ ਉਸ ਦੀ ਕਲਮ ਚੋਂ ਨਿਕਲੇ ਕੁਛ ਗਾਣਿਆਂ ਨੂੰ ਉਤਾਰਿਆ ਗਿਆ। ਇਹ ਇੱਕ ਫਕੀਰ ਜਿਸ ਦੇ ਚਰਨਾਂ ਵਿੱਚ ਸਿੱਧੂ ਮੂਸੇਵਾਲੇ ਨੂੰ ਦਿਖਾਇਆ ਗਿਆ। ਆਪਾਂ ਇਸ ਨੂੰ ਪ੍ਰੋਪਰਲੀ ਨਹੀਂ ਕਹਿ ਸਕਦੇ ਵੀ ਇਹ ਕਿੰਨਾਂ ਦੀ ਪਿਕਚਰ ਹੈ। ਦੇਖੋ, ਅਤੇ ਇਸ ਤੋਂ ਬਾਅਦ ਆਪਾਂ ਇਹਦੀ ਬੈਕ ਸਾਈਡ 'ਤੇ ਚੱਲਦੇ ਹਾਂ। ਬੈਕ ਸਾਈਡ ਤੋਂ ਕਿਸ ਤਰ੍ਹਾਂ ਦਾ ਦਿਸਦੀ ਹੈ ਸਮਾਧ। ਬੈਕ ਸਾਈਡ ਤੋਂ ਜਦੋਂ ਜਾਂਦੇ ਹਾਂ ਤਾਂ ਇਹ ਸਿੱਧੂ ਮੂਸੇਵਾਲੇ ਦੇ ਬੈਕ ਸਾਈਡ 'ਤੇ ਇੱਕ ਇਹ ਫਰੇਮ ਪਿਆ, ਜਿਹੜਾ ਸਭ ਤੋਂ ਪਹਿਲਾਂ ਇਸ ਦੇ ਸਟੈਚੂ 'ਤੇ ਬੁੱਤ ਉੱਤੇ ਲਗਾਇਆ ਗਿਆ ਸੀਗਾ ਇਹ ਫਰੇਮ। ਇਸ ਦੇ ਨਾਲ ਹੀ ਇੱਕ ਇੱਥੇ ਯੂਨਾਈਟਿਡ ਪੰਜਾਬ, ਯਾਨੀ ਕਿ ਅਣਵੰਡੇ ਪੰਜਾਬ ਦਾ ਇੱਕ ਮੈਪ ਮਿਲੇਗਾ, ਜਿਹਦੇ ਵਿੱਚ ਸਪਸ਼ਟ ਤੌਰ 'ਤੇ ਸਾਰਾ ਪਿਛੋਕੜ ਉਤਾਰਿਆ ਗਿਆ ਹੈਗਾ ਇੱਕ ਮੈਪ ਦੇ ਰੂਪ ਦੇ ਵਿੱਚ, ਕਿਉਂਕਿ ਸਿੱਧੂ ਮੂਸੇਵਾਲਾ ਦਾ ਇੱਕ ਗਾਣਾ ਵੀ ਆਇਆ ਸੀ S B I S Y L, ਜਿਸ ਤੋਂ ਪਤਾ ਲੱਗਦਾ ਸਿੱਧੂ ਮੂਸੇਵਾਲਾ ਪੰਜਾਬ ਦਾ ਪੁੱਤ, ਪੰਜਾਬ ਨੂੰ ਬਹੁਤ ਪਿਆਰ ਕਰਦਾ ਸੀ। ਇਹ ਹੈ ਜੀ ਉਸ ਦਾ ਸਮਾਰਕ।